ਬੈਠੇ ਮੇਰੀਆਂ ਨਜ਼ਰਾਂ ਦੇ ਸਾਹਮਣੇ ਗਿੰਟ ਤੋਂ ਆਏ ਆ। ਉਹਨਾਂ ਦੀ ਸਿੱਖ ਧਰਮ ਨੂੰ ਬਹੁਤ ਬੜੀ ਦੇਣ ਆ, ਕਿਉਂਕਿ ਗਿੰਟ ਦੇ ਵਿੱਚ ਉਹ ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਬੱਚਿਆਂ ਨੂੰ ਜਿਹੜੇ ਹਜੇ ਤੋਤਲੀ ਜ਼ਬਾਨ ਵਾਲੇ ਆ, ਉਹਨਾਂ ਨੂੰ ਹਾਰਮੋਨੀਅਮ, ਉਹਨਾਂ ਨੂੰ ਤਬਲਾ ਔਰ ਉਹਨਾਂ ਨੂੰ ਰਾਗਾਂ ਬਾਰੇ ਜਾਣਕਾਰੀ ਦੇ ਰਹੇ ਨੇ। ਜਿੱਥੇ ਅਸੀਂ ਕਲਚਰ ਦੀ ਗੱਲ ਕਰਦੇ ਹਾਂ ਭਾਜੀ, ਉੱਥੇ ਨਾਲ ਨਾਲ ਸਾਨੂੰ ਆਪਣੇ ਧਰਮ ਨਾਲ ਵੀ ਜੁੜਨਾ ਪਊਗਾ। ਜੇ ਅਸੀਂ ਊੜੇ ਨਾਲ ਜੁੜਾਂਗੇ ਤੇ ਅਸੀਂ ਜੂੜੇ ਨਾਲ ਜੁੜਾਂਗੇ। ਤੇ ਮੇਰੀ ਦਿਲੀ ਖਾਹਿਸ਼ ਸੀ ਕਿ ਭਾਜੀ ਉਹਨਾਂ ਨੂੰ ਮੈਂ ਸਨਮਾਨ ਕਰਾਂ, ਤੇ ਮੇਰੀ ਸੰਸਥਾ ਨੇ ਇਸ ਚੀਜ਼ ਨੂੰ ਹਾਂ ਦੇ ਹੁੰਗਾਰੇ ਵਿੱਚ ਮੇਰਾ ਮਾਣ ਵਧਾਤਾ, ਤੇ ਅੱਜ ਅਸੀਂ ਇਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਹਾਂ ਜੀ। ਇੱਕ ਵਾਰੀ ਤਾੜੀਆਂ ਇਹਨਾਂ ਦੇ ਨਾਂ ਤੇ ਜ਼ਰੂਰ ਮਾਰ ਦਿਓ ਜੀ। ਸਹੀ ਗੱਲ ਹੈ ਜੀ, ਇਹ ਸਭ ਤੋਂ ਵਧੀਆ। ਔਰ ਅਸੀਂ ਇੱਕ ਵਾਰੀ ਬੱਚਿਆਂ ਦੇ ਭਾਸ਼ਣ ਮੁਕਾਬਲੇ ਕਰਵਾਏ ਸੀ, ਉਹਨਾਂ ਦੇ ਵਿੱਚ ਇਹਨਾਂ ਨੂੰ ਅਸੀਂ ਜੱਜਮੈਂਟ ਲਈ ਬੁਲਾਇਆ ਸੀ ਤੇ ਸਾਨੂੰ ਬੜੀ ਖੁਸ਼ੀ ਹੋਈ ਸੀ, ਇਹਨਾਂ ਨੇ ਸਾਨੂੰ ਬਹੁਤ ਹੀ ਚੰਗੀਆਂ ਗੱਲਾਂ ਦੱਸੀਆਂ। ਮੈਂ ਚਾਹੁੰਦਾ ਭਾਜੀ ਦੋ ਮਿੰਟ ਲਈ ਤੁਸੀਂ ਆਪਣੇ ਵਿਚਾਰ ਵੀ ਦਿਓ ਜ਼ਰੂਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਹੈ ਸਾਰੀ ਪੰਜਾਬੀ ਸੇਵਾ ਸੱਭਿਆਚਾਰ ਸੰਸਥਾ ਅਤੇ ਸਰਦਾਰ ਅਮਰਜੀਤ ਸਿੰਘ ਜੀ ਭੋਗਲ ਤੇ ਸਾਰੇ ਸੰਸਥਾ ਦੇ ਮੈਂਬਰਾਂ ਦਾ, ਜੋ ਇੰਨਾ ਮਾਣ ਸਤਿਕਾਰ ਕਰਦੇ ਨੇ, ਖਾਸ ਕਰਕੇ ਅੱਜ ਦੇ ਯੁੱਗ ਵਿੱਚ ਤੇ ਇਹਨਾਂ ਬਾਹਰਲਿਆਂ ਦੇਸ਼ਾਂ ਦੇ ਵਿੱਚ ਜਿੱਥੇ ਅਸੀਂ ਆਪਣਾ ਕਲਚਰ ਸਾਂਭਦੇ ਹਾਂ, ਉੱਥੇ ਸਾਨੂੰ ਪੰਜਾਬੀ ਅਤੇ ਗੁਰਮਤਿ ਗਿਆਨ ਇਹ ਵੀ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ। ਜੇ ਸਾਡੇ ਬੱਚੇ ਪੰਜਾਬੀ ਬੋਲਣਗੇ ਨਹੀਂ ਤੇ ਉਹਨਾਂ ਨੇ ਕਲਚਰ ਨਾਲ ਵੀ ਜੁੜਨਾ ਉਹਨਾਂ ਲਈ ਸੌਖਾ ਨਹੀਂ ਹੈਗਾ। ਬਾਕੀ ਇਹ ਜੋ ਵੀ ਮਾਣ ਸਤਿਕਾਰ ਹੈ, ਇਹ ਸਿਰਫ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ। ਅਸੀਂ ਕੁਛ ਵੀ ਨਹੀਂ ਕਰਦੇ, ਜੋ ਵੀ ਕਰਵਾਉਣ ਵਾਲੇ ਨੇ ਉਹੀ ਨੇ। ਮਾਂ ਪਿਓ ਦਾ ਸਤਿਕਾਰ ਕਰੀਏ, ਗੁਰੂਆਂ ਦੇ ਦਿਖਾਏ ਰਸਤੇ ਤੇ ਚੱਲੀਏ, ਬਸ ਇੰਨਾ ਹੀ ਮੈਂ ਕਹਿਣਾ ਚਾਹਾਂਗਾ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਪਿਆਰ ਅਤੇ ਇੱਕ ਵਾਰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਭਾਜੀ, ਬਹੁਤ ਬਹੁਤ।